ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਸਾਰਿਆਂ ਨੇ ਕੇਸ ਧੋਤੇ ਆ, ਸਾਰਿਆਂ ਨੇ ਕੇਸ ਇਸ਼ਨਾਨ ਕੀਤਾ। ਟਾਈਮ ਹੋ ਗਿਆ ਸਾਢੇ ਗਿਆਰਾਂ, ਸਾਢੇ ਗਿਆਰਾਂ ਪੌਣੇ ਬਾਰਾਂ ਹੋ ਗਏ ਤੇ ਵਿਰਾਜ ਪਿਆ ਸੁੱਤਾ। ਤੇ ਅੱਜ ਆਪਣੇ ਇੰਡੀਆ ਤੋਂ ਆਏ ਆ, ਆਪਾਂ ਉਹਨਾਂ ਨੂੰ ਮਿਲਣ ਜਾਵਾਂਗੇ, ਨਾਲੇ ਤੁਹਾਨੂੰ ਵੀ ਦੱਸਾਂਗੇ, ਦਿਖਾਵਾਂਗੇ, ਮਿਲਾਵਾਂਗੇ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਦੱਬ ਕੇ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਜਲਦੀ ਜਲਦੀ ਆਪਣਾ ਵਨ ਕੇ ਹੋ ਜੇ। Thank you. ਜਿਉਂਦੇ ਵਸਦੇ ਰਹੋ। ਜਿੰਨੇ ਵੀ ਭੈਣ ਭਰਾ ਵੀਡੀਓਸ ਦੇਖਦੇ ਆ, ਬਹੁਤ ਬਹੁਤ ਧੰਨਵਾਦ। ਪਹਿਲਾਂ ਵੀ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਅੱਗੇ ਵੀ ਦਿਓ। ਤੇ ਵਿਰਾਜ ਪਿਆ ਸੁੱਤਾ, ਦਿਖਾਉਂਦੇ ਆ ਆਪਦੇ ਪੀਂਘੇ ਦੇ ਵਿੱਚ। ਇਹ ਲਾਈਟ ਤੇ ਹੋਣੇ ਕਰਕੇ ਬਹੁਤ ਜ਼ਿਆਦਾ ਸੌਖਾ ਇਹਦਾ ਕਿ ਲਾਈਟ ਦਾ ਕਰਕੇ ਆਪੇ ਹੈ ਨਾ ਬਿਜਲੀ ਤੇ ਆ, ਆਪੇ ਹੂਟੇ ਮਿਲੀ ਜਾਂਦੇ ਆ। ਤੇ ਜਿਹੜਾ ਦੂਜਾ ਹੋਵੇ ਉਹ ਤਾਂ ਫਿਰ ਆਪਾਂ ਨੂੰ ਵਾਰ-ਵਾਰ ਚਲਾਉਣਾ ਪੈਂਦਾ। ਤੇ ਥੋੜ੍ਹਾ ਟਾਈਮ ਹੀ ਇਹ ਪਊਗਾ ਵਿੱਚ, ਤੇ ਫਿਰ ਇਹ ਸਿੱਟਣਾ ਹੀ ਪੈਣਾ, ਕਿਉਂਕਿ ਤੁਹਾਨੂੰ ਪਤਾ ਇੱਥੇ ਘਰ ਛੋਟੇ ਆ, ਰੱਖਣ ਦੀ ਜਗ੍ਹਾ ਤੰਗੀ ਬਹੁਤ ਆਉਂਦੀ, ਚੀਜ਼ ਰੱਖਣ ਦੀ ਤੰਗੀ ਬਹੁਤ ਆਉਂਦੀ। ਚੀਜ਼ਾਂ ਸੋਹਣੀਆਂ ਬਹੁਤ ਹੁੰਦੀਆਂ ਪਰ ਸਿੱਟਣ ਨੂੰ ਨਹੀਂ ਦਿਲ ਕਰਦਾ, ਪਰ ਮਜਬੂਰੀ ਹੁੰਦੀ ਹੈ। ਤੇ ਪਿਆ ਸੁੱਤਾ ਨਹਾ ਨੂਹ ਕੇ, ਦੋ ਢਾਈ ਘੰਟੇ ਹੁਣ ਇਹਨੇ ਸੌਣਾ। ਵਿਰਾਜ ਦੇ ਛੋਟੇ ਛੋਟੇ ਕੱਪੜੇ ਲਾਉਣੇ ਆ ਤੈਆਂ। ਕਿੰਨੇ ਛੋਟੇ ਛੋਟੇ, ਕਿੱਡੇ ਕਿਊਟ ਜਿਹੇ ਲੱਗਦੇ ਆ ਨਾ ਛੋਟੇ ਛੋਟੇ ਕੱਪੜੇ। ਵਾਹਿਗੁਰੂ ਜੀ। ਤੇ ਮੌਸਮ ਸਾਡੇ ਅੱਜ ਵੀ ਠੀਕ ਆ, ਠੰਡਾ ਆ। ਦਿਖਾਉਣੇ ਤੁਹਾਨੂੰ ਬਾਹਰ ਦਾ ਮੌਸਮ। ਇਦਾਂ ਹੀ ਆ ਬੱਦਲਵਾਈ, ਠੰਡਾ। ਕੜੀ ਪੱਤਾ, ਕੜੀ ਪੱਤੇ ਦੇ ਵਿੱਚ ਆ ਰਹੇ ਆ। ਤੇ ਇਦਾਂ ਹੀ ਆ ਮੌਸਮ ਠੰਡਾ, ਮਾੜੀ ਮਾੜੀ ਧੁੱਪ ਤੇ ਬੱਦਲਵਾਈ ਆ। ਸਾਹਮਣੇ ਸਾਰਾ ਜਿਹੜਾ ਨਾ ਮੱਛੀਆਂ ਵਾਸਤੇ ਪਾਣੀ ਆ, ਇਹ ਸਾਰਾ ਇਹਨਾਂ ਦਾ ਕਵਰ ਕੀਤਾ ਹੋਇਆ ਇਕੱਠਾ ਕਰਕੇ ਸਾਰਾ ਇਹਨਾਂ ਨੇ, ਜਿਵੇਂ ਆਪਣੇ ਇੰਡੀਆ ਦੇ ਵਿੱਚ ਵੀ ਹੁੰਦੇ ਆ ਮੱਛੀ ਸਰੋਵਰ ਜੇ ਬਣਾਏ ਹੁੰਦੇ ਉਹ ਵਾਲੇ ਆ। ਤੇ ਤੁਸੀਂ ਵੀ ਜਿੱਥੋਂ ਜਿੱਥੋਂ ਸਾਡੀਆਂ ਵੀਡੀਓਸ ਦੇਖਦੇ ਹੋ, ਦੱਸਿਆ ਕਰੋ ਕਿੱਥੋਂ ਕਿੱਥੋਂ ਵੀਡੀਓ ਵੇਖਦੇ ਆ, ਇੰਨੇ ਨਾਲ ਹੋਰ ਵੀ ਹੌਸਲਾ ਵੱਧਦਾ। ਪਹਿਲਾਂ ਤਾਂ ਅਸੀਂ ਸੋਚਿਆ ਸੀਗਾ ਸੁਬਾਹ ਦਾ ਜਾਣ ਦਾ, ਇੰਡੀਆ ਤੋਂ ਆਏ ਉਹਨਾਂ ਨੂੰ ਮਿਲਣ, ਤੇ ਤੁਹਾਨੂੰ ਵੀ ਦੱਸਾਂਗੇ ਕੌਣ ਆ, ਕੀ ਲੱਗਦੇ ਆ। ਤੇ ਫਿਰ ਅਸੀਂ ਕਿਹਾ ਵੀ ਸ਼ਾਮ ਨੂੰ ਚੱਲਾਂਗੇ, ਵਿਰਾਜ ਸੌਂ ਗਿਆ ਹੁਣ, ਸ਼ਾਮ ਨੂੰ ਜਾਵਾਂਗੇ ਠੰਡੇ ਹੋਏ। ਠੰਡਾ ਹੀ ਵੈਸੇ ਤਾਂ ਮੌਸਮ ਬਹੁਤ ਠੰਡਾ, ਠੰਡੀ ਠੰਡੀ ਹਵਾ ਆਉਂਦੀ ਆ। ਹਜੇ ਇੰਨੀ ਏਸੀਆਂ ਦੀ ਲੋੜ ਨਹੀਂ ਪਈ, ਪੱਖਿਆਂ ਨਾਲ ਹੀ ਸਰ ਰਿਹਾ ਵਾ। ਤੇ ਇੰਡੀਆ ਵਿੱਚ ਆਪਣੇ ਬਹੁਤ ਗਰਮੀ ਆ।
ਤੇ ਆਏ ਸੀ ਕੱਲ੍ਹ ਵੀ ਆਪਾਂ ਨੂੰ ਮਿਲਣ ਵਾਸਤੇ, ਉਹ ਵੀ ਇੰਡੀਆ ਤੋਂ ਆਏ ਆ। ਤੇ ਉਹ ਬੇਟੀ ਇੱਥੇ ਨੇੜੇ ਹੀ ਰਹਿੰਦੀ ਆ, ਬੱਚੇ ਲੈ ਕੇ ਆਈ ਸੀ। ਤੇ ਉਹ ਵੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਆ। ਤੇ ਬੱਚੇ ਆਪਸ ਵਿੱਚ ਵੀ ਇਕੱਠੇ ਹੋ ਕੇ ਹਾਣ ਨੂੰ ਹਾਣ ਪਿਆਰਾ, ਵਿਰਾਜ ਵੀ ਬੜਾ ਉਹਨਾਂ ਦੇ ਨਾਲ ਖੁਸ਼ ਬਹੁਤ ਜ਼ਿਆਦਾ। ਤੇ ਉਹ ਕਹਿ ਬੇਟੀ ਦੱਸਣ ਲੱਗ ਗਈ, ਕਹਿੰਦੀ ਗੁੜੀਆ ਸਾਡੀ ਇੰਡੀਆ ਤੋਂ ਆਉਂਦੀ ਨਹੀਂ ਸੀ। ਮੈਂ ਕਿਹਾ ਸਾਡਾ ਵੀ ਵਿਰਾਜ ਜੀ ਨਹੀਂ ਸੀ ਲਾਉਂਦਾ ਆ ਕੇ ਇੰਡੀਆ ਤੋਂ। ਤੇ ਚਲੋ, ਜਿੰਨੇ ਵੀ ਵੀਡੀਓ ਵੇਖਦੇ ਹੁੰਦੇ ਆ, ਫਿਰ ਰਿਕੁਐਸਟ ਆ ਸਾਰਿਆਂ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਇੱਧਰ ਬੈਕ ਤੋਂ ਸਾਫ਼ ਨਹੀਂ ਆਉਂਦੀ ਕਿਉਂਕਿ ਸਾਹਮਣੇ ਰੋਸ਼ਨੀ ਜ਼ਿਆਦਾ, ਬਾਹਰੋਂ ਚਾਨਣ ਜ਼ਿਆਦਾ ਪੈਂਦਾ। ਬਾਬਾ ਜੀ ਦਾ ਸਰੂਪ। ਚਲੋ ਚੱਲਦੇ ਆ ਰਸੋਈ ਦੇ ਵਿੱਚ, ਬਣਾਉਣੇ ਆ ਖਾਣਾ ਦਾਣਾ। ਬਾਰਾਂ ਵੱਜ ਗਏ, ਬੇਟਾ ਕਹਿੰਦਾ ਭੁੱਖ ਲੱਗੀ ਆ। ਹਮ ਇੱਕ ਮਿੰਟ, ਇੱਧਰ ਆਪਾਂ ਕੱਟ ਲਿਆ ਸੈਲਡ। ਘਿਓ ਕੱਚ ਦੇ ਡੱਬਿਆਂ 'ਚ ਪਾ ਲਿਆ, ਪਲਾਸਟਿਕ ਦੇ ਵਿੱਚ ਨਹੀਂ ਰੱਖਣਾ ਚਾਹੀਦਾ ਲੰਮਾ ਟਾਈਮ। ਹੁਣ ਰੋਟੀ ਪਕਾਉਂਦੇ ਆ। ਆਪਾਂ ਤੁਹਾਨੂੰ ਨਿੰਬੂਆਂ ਦਾ ਅਚਾਰ ਦਿਖਾਉਂਦੇ ਆ, ਜੋ ਕਿ ਆਪਾਂ ਇੰਡੀਆ ਤੋਂ ਪਾ ਕੇ ਲੈ ਕੇ ਆਏ ਸੀ। ਤੇ ਬੜਾ ਸੋਹਣਾ ਅਚਾਰ ਆ ਨਿੰਬੂਆਂ ਦਾ। ਦਿਖਾਉਣੀ ਆ ਮੈਂ ਤੁਹਾਨੂੰ ਨਿੰਬੂਆਂ ਦਾ ਅਚਾਰ। ਤੇ ਇਹ ਨਾ ਸਬੂਤੇ ਨਿੰਬੂਆਂ ਦਾ ਅਚਾਰ ਪਾਇਆ ਸੀ, ਇਦਾਂ ਲੱਗਦਾ ਜਿਵੇਂ ਗੁਲਾਬ ਜਾਮਣਾ ਹੁੰਦੀਆਂ। ਦੇਖਿਆ ਪੂਰਾ। ਤੇ ਅਸੀਂ ਛੋਟੀ ਡੱਬੀ ਦੇ ਵਿੱਚ ਪਾ ਕੇ ਰੱਖ ਲੈਂਦੇ ਆ, ਕਿਉਂਕਿ ਵੀ ਸਾਰਾ ਨਾ ਖਰਾਬ ਹੋਵੇ ਹਨਾ। ਤੇ ਇਹਦੇ ਵਿੱਚ ਪਾ ਕੇ ਰੱਖ ਲੈਂਦੇ ਆ, ਇਹਦੇ ਚੋਂ ਖਾ ਲਈਦਾ। ਤੇ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਅਚਾਰ। ਇਹ ਮਿੱਠਾ ਖੱਟਾ ਮਿੱਠਾ ਅਚਾਰ ਆ, ਜੇ ਕਿਸੇ ਨੇ ਵੀ ਪਾਉਣਾ ਹੋਇਆ ਤੁਸੀਂ ਪੁੱਛ ਵੀ ਸਕਦੇ ਹੋ। ਵੈਸੇ ਤਾਂ ਤਕਰੀਬਨ ਭੈਣਾਂ ਨੂੰ ਆਉਂਦਾ ਹੀ ਆ, ਪਤਾ ਹੀ ਹੁੰਦਾ ਕਿੱਦਾਂ ਪਾਈਦਾ। ਤੇ ਮੈਂ ਤੁਹਾਨੂੰ ਪਲੇਟ 'ਚ ਰੱਖ ਕੇ ਦਿਖਾਉਂਦੀ ਹਾਂ। ਦੇਖੋ, ਇਦਾਂ ਲੱਗਦਾ ਜਿਵੇਂ ਗੁਲਾਬ ਜਾਮਣਾ ਬਣੀਆਂ ਪਈਆਂ। ਤੇ ਬਣਿਆ ਵੀ ਬੜਾ ਸੋਹਣਾ, ਕਲਰ ਦੇਖੋ ਕਿੱਡਾ ਸੋਹਣਾ ਇਹਦਾ। ਖੱਟਾ ਮਿੱਠਾ ਅਚਾਰ ਨਿੰਬੂਆਂ ਦਾ। ਇਹ ਨਿੰਬੂ ਹੈਗੇ ਆ ਸਕੰਜਵੀ ਵਾਲੇ, ਉਹ ਨਿੰਬੂ ਆ ਇਹ। ਚਲੋ ਹੁਣ ਆਪਾਂ ਖਾ ਲਈਏ ਰੋਟੀ, ਤੁਸੀਂ ਵੀ ਖਾਓ। ਇੱਧਰ ਵੇਖੋ, ਭਾਈ ਸਾਹਿਬ ਜੀ ਰੋਟੀ ਖਾ ਰਹੇ, ਸਾਰਾ ਮੂੰਹ ਸਿਰ ਲਵੇੜਿਆ। ਹਾਂਜੀ, ਇਦਾਂ ਰੋਟੀ ਖਾਈਦੀ ਆ?
ਆਇਆ ਅੰਦਰ ਜਾ ਕੇ ਐਂ ਕਰ ਲਿਆ ਕਰ, ਮੈਂ ਨਹੀਂ ਇਹ ਪਾਉਣੀ ਇਹਨਾਂ ਨੂੰ ਵੜ ਗਈ ਹਨਾ।
ਹਾਏ ਹਾਏ
ਕਦੇ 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 ਮੈਂ ਪਿੰਕ ਪਾਉਣੀ ਆ, ਮੈਂ ਯੈਲੋ ਪਾਉਣੀ ਆ, ਫਿਰ ਕਹਿੰਦੀ ਮੈਂ ਆਹ ਕੱਪੜੇ ਪਾਉਣੀ ਆ, ਆਹ ਪਾਏ, ਫਿਰ ਮੈਂ ਇਹਦੇ ਕੱਢ ਕੇ
ਵਿਰਾਜ, ਕਿੱਡੀ ਰੌਣਕ ਲਾਈ ਦੋਵਾਂ ਜਾਣਿਆਂ ਨੇ।
ਉਧਰ ਮੂਹਰੋਂ ਸਿੱਧਾ ਕਰਦੀ ਸਹੀ।
ਲੈ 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 ਹੈ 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 ਹੈ।
ਮੈਂ ਕਿਹਾ ਪਹਿਲਾਂ ਆ ਪਾਉਣੇ ਆ, ਫਿਰ ਉਹ ਇਹ ਕੱਢ ਕੇ ਪਾਏ ਇਹਦੇ।
ਬਾਏ, ਕਿੱਥੇ ਚੱਲੇ ਹੋ?
ਬਾਏ।
ਲੈ ਲੈ, ਉਹ ਵੀ ਕਰਦਾ।
ਆਹੋ, ਇਹਨਾਂ ਨੂੰ ਲੈ ਆਉਗੀ ਨਾ।
ਲੈਫਟ 'ਚ ਤਾਰ ਆਉਂਦੇ ਆ।
ਕਿ ਉਹ ਇੰਡੀਆ ਜਾਣ ਤੋਂ ਪਹਿਲਾਂ ਉਹ ਬਾਥ ਟੱਬ ਜਿਹਾ ਨਹੀਂ ਸੀਗਾ, ਰਾਤ ਕਹੇ ਮੰਮੀ ਸੋਪ ਸਾਬਣ ਵੀ ਦੇ ਦੇ।
ਹਾਂ।
ਆ ਗਏ, ਆ ਗਏ, ਆ ਗਏ। ਹੈਲੋ, ਬਾਏ। ਆ ਗਏ, ਲੈ ਬਈ ਬਾਏ।
ਬਾਏ।
ਵਿਰਾਜ, ਲੈ ਲੈ, ਕਿੱਡਾ ਖੁਸ਼ ਹੋਇਆ।
ਹਾਏ ਓਏ, ਉਹ ਤੰਗ ਹੋ ਗਿਆ ਨਾ।
ਵੇ ਕਿਉਂ ਬੈਠੀ ਆ?
ਫੋਟੋ
ਫੋਟੋ ਖਿੱਚੋ, ਫੋਟੋ
ਓਏ
ਛੇਤੀ ਛੇਤੀ
ਖਿੱਚੋ।
ਹੋ।
ਖਿੱਚ ਲਓ ਫਿਰ।
ਖਿੱਚੀ, ਖਿੱਚੀ, ਖਿੱਚੀ ਦੋਨਾਂ ਦੀ ਖਿੱਚੀ, ਖਿੱਚ
ਫੋਟੋ ਖਿੱਚੋ।
ਤੇ
ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਆ ਦੋਨੋਂ।
ਮੈਂ ਨਾ ਵਿੱਚ ਆ ਜਾ।
ਆ ਜਾ ਪੁੱਤ, ਓਏ ਪਰਨਾਜ।
ਮੈਂ ਕਹਿੰਦਾ ਮੈਂ ਪਰੀ ਨਾ ਕਿਵੇਂ ਕਰਦਾ ਹੁੰਦਾ।
ਵੀ ਰਾਜ ਨੂੰ ਆਵਾਜ਼ ਮਾਰੋ ਫਿਰ।
ਵਿਰਾਜ
ਵਿਰਾਜ,
ਉਧਰ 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 ਉਧਰ।
ਵਿਰਾਜ,
ਕੈਮਰੇ ਅੰਦਰ ਕਿ ਤਿੰਨ ਸਟੂਡੀਓ ਆ ਗਏ, ਤਿੰਨ
ਇੱਥੇ ਇੱਥੇ।
ਕਿਵੇਂ ਵੇਂਦੇ
ਸਟੂਡੀਓ।
ਬੈਠੇ, ਕਿੱਡੇ ਸੋਹਣੇ।
ਆਪਣੇ ਬਾਜੇ ਵਾਲੇ ਵੀ ਲੈ ਆਂਦੇ।
ਤੇ
ਲੈ,
ਇਹ ਪਈ ਰਹੀ, ਪਹਿਲਾਂ ਤਾਂ ਪਈ ਰਹੀ ਹਨਾ,
ਘਟ ਗਏ ਹੋਣੇ ਇੰਡੀਆ।
ਕਿੱਥੇ ਵੀਰਾ?
ਟੀਵੀ ਵੇਖੀ ਗਈ। ਮੈਂ ਤਾਂ ਸੌਂ ਗਈ ਸੀ ਜਦੋਂ ਉੱਠ ਹੁਣ ਇਹਦੇ ਦਿਮਾਗ 'ਚ ਪਤਾ ਨਹੀਂ ਕੀ ਕੀੜਾ
ਪ੍ਰਨਾਜ, ਕਿੱਥੇ ਵੀਰਾ? ਉਹ ਵੇ ਬੈਠਾ ਚੌਂਕੜੀ ਮਾਰ ਕੇ ਅੰਦਰ।
ਯੂਨੀਵਰਸਿਟੀ ਵਾਲਿਆਂ ਨੇ ਪੂਰੇ ਨਹੀਂ ਹੁੰਦੇ।
ਆਇਆ, ਪਤਾ ਨਹੀਂ ਜਾਂ ਤਾਂ ਖੜਕਾ ਖੁੜਕਾ ਹੋਣਾ। ਕਹਿੰਦੀ ਚਾਚੀ ਕੋਲੇ ਜਾਣਾ। ਮੈਨੂੰ ਪਤਾ ਹੀ ਨਹੀਂ ਟਾਈਮ ਕਿੰਨਾ ਹੋ ਗਿਆ। ਮੈਂ ਕਿਹਾ ਵੀਰਪਾਲ ਤਾਂ ਸੁੱਤੀ ਪਈ ਹੋਊਗੀ, ਉਹਨੂੰ ਜਗਾਊਗੀ।
ਕਿੱਧਰ ਭੱਜ ਗਏ?
ਇਹਨੇ ਦਰਵਾਜ਼ਾ ਖੋਲਿਆ, ਫੇਰ ਪਤਾ ਲੱਗਿਆ।
ਹਾਂ, ਆ ਜਾਓ, ਆ ਜਾਓ, ਭੱਜਿਓ, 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 ਆ ਜਾਓ, ਆ ਜਾਓ, ਆ ਜਾਓ, ਆ ਜਾਓ, ਹਨੇਰਾ ਹੋ ਗਿਆ।
ਉਹ ਜਦੋਂ ਖੋਲੀ ਨਹੀਂ, ਉਹ ਤਾਂ ਫੇਰ ਤਾਂ ਫੇਰ ਵੀ ਉਹਨਾਂ ਦੇ ਖਿਲਾਫ ਜਾ ਰਿਹਾ ਸੀ।
ਲੈ ਲੈ, ਆ ਜਾਓ ਪ੍ਰਨਾਜ, ਇੱਧਰ ਆ ਜਾਓ, ਉਰੇ ਆ ਜਾਓ ਪੁੱਤ, ਇੱਥੇ ਆ ਜਾਓ,
ਉਹਨੇ ਐਗਜ਼ੈਕਟ ਇਹ ਕਿਹਾ ਨਾ ਕਿ ਕੰਜ਼ਰਵੇਟਿਵਸ ਨੂੰ ਜਿਤਾਓ।
ਵੀਰੇ ਨੂੰ ਦੇ ਦਿਓ, ਵੀਰੇ ਨੂੰ।
ਇੱਥੇ ਆ ਜਾਓ।
ਉਹਨਾਂ ਨੇ ਐਂ ਕਹਿੰਦਾ ਨਾ ਕਿ ਆਈ ਨੋ ਕੰਜ਼ਰਵੇਟਿਵਸ will win.
ਮੈਂ ਕਿਹਾ ਭੱਜੇ ਆਉਂਦੇ ਆ ਨਾ
ਬੀਬੀ ਨੂੰ
ਫਿਰ ਉਹਨੇ ਲਿਬਰਲਸ ਨੂੰ
ਥੋੜੇ।
ਲੰਘ ਲੈਣ ਦੋ।
ਜਿਤਾ ਤਾ ਜ਼ਿਆਦਾ ਸੀਟਾਂ।
ਨਹੀਂ ਕੈਨੇਡਾ ਨਾਲ ਪੰਗੇ ਲੈਣਾ ਨਾ,
ਆਹੋ।
ਕਿੱਡੇ ਖੁਸ਼ ਹੋਏ ਫਿਰਦੇ ਦੋਨੇ ਜਾਣੇ।
ਜੇ ਕੈਨੇਡਾ ਨਾ ਝੰਡਾ ਜਾਣਾ ਚਾਹੀਦਾ,
ਹਾਏ,
ਬੀਬੀ ਨੂੰ ਸੱਟ ਦੇਣਾ ਸੀ ਨਾ, ਕਿੱਡੇ ਖੁਸ਼ ਆ।
ਅਮਰੀਕਾ ਦਾ ਹਿੱਸਾ ਬਣ ਜਾਣਾ ਚਾਹੀਦਾ ਯੂ ਐਸ ਦਾ। ਇੱਦਾਂ ਬੰਦਾ ਬਿਆਨ ਦਿੰਦਾ ਜੀ ਲੋਕ।
ਕਈ ਤਾਂ ਕਹਿੰਦੇ ਬਣ ਬਣ ਜਾਓ, ਕਈ ਤਾਂ ਬਣਨ ਨੂੰ ਤਿਆਰ ਆ।
ਪ੍ਰਨਾਜ ਨੇ ਦੱਸਿਆ ਹੀ ਨਹੀਂ ਕਿੱਥੋਂ ਆਇਆ।
ਇੰਡੀਆ ਵਾਲੇ ਜਿੱਤ ਗਈ, ਇੰਡੀਆ ਵਾਲੇ ਦਾ।
ਹਮ, ਜਾਂਦਾ ਓਏ ਖੰਭਣਾ ਜਿਹਾ ਭੱਜ ਭੱਜ ਕੇ।
ਆਹੋ, ਅਸੀਂ ਵੱਖਰੀ ਕੰਟਰੀ ਬਣਾਉਣੀ ਆ ਆਪਦੀ। ਅਲਬਰਟਾ, ਆਹੋ ਆਹੋ, ਅਲ- ਹਾਂ, ਕੈਲਗਰੀ, ਐਡਮੰਟਨ।
ਦੀਦੀ ਕਿੱਥੇ ਆ?
ਕਰਨਾਜ ਮੈਨੂੰ ਦਿਖਾ ਦਿਓ, ਕਿੱਥੋਂ ਦੇ ਦਿਓ।
ਚਾਚੀ ਨੂੰ ਦਿਖਾ ਦਿਓ ਕੀ ਆ ਤੁਹਾਡੇ ਕੋਲ ਇਹ, ਕੀ ਕਰੀਦਾ ਇਹਦੇ ਨਾਲ?
ਇੱਧਰ ਕੀ ਕਰੀਦਾ?
ਇਹਦੇ ਨਾਲ ਰੋਟੀਆਂ ਵੇਲੀ ਦੀਆਂ।
ਭੂਆ ਦੀ ਆਦੀ ਸੀ, ਕਹਿੰਦੀ ਰਾਹ 'ਚ ਲੱਕੜ ਦੀਆਂ ਚੀਜ਼ਾਂ ਲੱਗੀਆਂ
ਹਾਂ। ਹੂੰ ਹੂੰ
ਹੁਣ ਉੱਥੇ ਸਾਡੇ ਅਲਬਰਟਾ ਵਾਲਿਆਂ ਨੇ ਆਉਣਾ, ਉਹਨਾਂ ਨੂੰ ਵੀ ਪਤਾ ਨਹੀਂ ਕੀ
ਤੇ ਚੱਕਲਾ ਵੇਲਣਾ ਲੈ ਲਿਆ।
ਅੱਛਾ।
ਪਤਾ ਉੱਥੇ ਕਿ ਨੋ ਆਪਦੀ ਇੰਨੇ
ਮੁੜ ਕੇ ਫੇਰ ਚੇਤੇ ਆਇਆ, ਕਹਿੰਦੀ ਗਾਂਹ ਜਾਂਦੀ ਨੂੰ
ਹੂੰ
ਸਿਗਨੇਚਰ ਚਾਹੀਦੇ ਆ।
ਬਈ ਚੱਕਲਾ ਵੇਲਣਾ ਤਾਂ ਉਹਦੇ
ਹੂੰ, ਦੀਦੀ ਨੂੰ ਦੇ ਦਿਓ, ਦੀਦੀ ਨੇ ਰੋਟੀਆਂ ਵੇਲਣੀਆਂ ਇਹਦੇ ਨਾਲ। ਲੈ ਬੀਬੀ ਦੇ ਨਾ ਮਾਰਦੀ।
ਭਾਰਾ ਬਾਲਾ ਹੈ ਨਾ।
ਲੈ ਮੰਝਾਂ ਵਾਲਿਓ
ਮਈਆਂ ਵਾਲਿਓਂ ਲਿਆਈ ਆ ਮੇਲੇ ਤੇ।
ਨਹੀਂ, ਹੁਣ ਤਾਂ ਗਰਮੀ ਆ।
ਹਾਂ ਹਾਂ, ਤੇਰਾ ਇੰਨਾ ਘਾਟਾ ਲੈ ਲੈਂਦੀ,
ਪਰਨਾਜ। ਅੱਛਾ ਅੱਛਾ,
ਉਵੇਂ ਵੀ ਮੌਨਸੂਨ ਜਿਹਾ ਵੀ ਮੀਂਹ
ਜ਼ੋਰ ਵੇਲਦੀ।
ਜ਼ੋਰ ਨਾਲ ਲੱਗੀ ਰਹਿੰਦੀ। ਹੂੰ। ਮੂੰਹ ਚ ਨਹੀਂ ਪਾਉਣਾ ਪੁੱਤ।
ਉਹ ਇੱਥੋਂ ਨਾਲੋਂ ਸਹੀ ਹੈ।
ਹਾਂ, ਵੱਜ ਗਿਆ ਨਾ,
ਇੱਥੋਂ ਨਾਲੋਂ ਸਹੀ ਹੈ। ਇੱਥੋਂ ਦੀ ਗਰਮੀ ਅਹ,
ਭੱਜ ਗਏ ਫੇਰ।
ਵੀਰਾ ਵੀਰਾ ਇਹਨੂੰ ਆ ਕਰਦਾ ਅੱਗੇ ਦੁਖੂਗਾ
ਸਾਰਾ ਕੋ ਇਹ ਮੈਂ ਤੈਨੂੰ ਦੱਸਦਾ, ਤੂੰ ਮੈਡੀਕਲ ਤੇ ਜੇ ਸਾਨੂੰ ਰੋਡ ਤੇ ਆ
ਡੋਲ ਦੇ ਦਿਓ ਬੇਬੀ ਨੂੰ, ਬੇਬੀ ਨੂੰ ਡੋਲ ਦੇ ਦਿਓ।
ਤੇ ਤੈਨੂੰ ਦੇਖ ਕੇ ਚਲਾਊਗਾ ਉਹ ਵੀ।
ਹਲੋ। ਮੈਂ ਦੋ ਡਾਕਟਰ ਮੈਂ ਬਿਮਾਰ ਹੈਗਾ, ਮੈਂ ਦੋ ਡਾਕਟਰਾਂ ਨੂੰ ਦਵਾਈ ਲਈ, ਘੱਟ ਵਧੀਆ ਜੇ।
ਲੈ
ਬੀਪੀ
ਬੀਪੀ ਨਹੀਂ ਯਾਰ, ਉਹ ਧੜਕਣ ਘਟ ਗਈ।
ਧੜਕਣ ਹਮ ਧੜਕਣ ਵੱਧ ਗਈ ਸੀ।
ਉਹ ਅਖੀਰ ਦੇ ਨਾ ਪੰਜਵੇਂ ਦਿਨ, ਮੈਂ ਚੌਥੇ ਦਿਨ ਮੈਨੂੰ ਉਹ ਡਾਕਟਰ ਨੇ ਕੀ ਡਾਕਟਰ ਜਦੋਂ ਉਹ ਦਵਾਈ ਲੈਂਦਾ ਹੁੰਦਾ ਸੀ, ਉਹਨੇ ਆਖਿਆ ਤੇ ਪੰਜ ਦਿਨ ਉਹ ਕੋ ਡਾਕਟਰ ਕੋਲ ਮੌਤ
ਇਹ ਪ੍ਰਨਾਜ ਭਾਈ ਸਾਡਾ ਇੰਡੀਆ ਤੋਂ ਆਇਆ। ਹਾਏ ਹਾਏ ਹਾਏ,
ਵਿਰਾਜ
ਆਪੇ ਵੀ ਰਾਜਾ ਆਪੇ
ਕੋਲ ਨਹੀਂ ਜਾਣਾ ਸੀ।
ਪੁੱਤੂ ਆਵੇ।
ਆਪੇ ਉਤਰ ਗਿਆ ਉਹਦੇ ਤੋਂ, ਕੁਰਸੀ ਤੋਂ ਆਪੇ ਉਤਰ ਗਿਆ ਚੇਅਰ ਤੋਂ।
ਉਹਨੇ ਵੀ ਮੈਨੂੰ ਕਹਿਤਾ
ਵਿਰਾਜ,
ਅੱਧਾ ਪੋਹਾ ਪਿਆ ਉਹ ਪੀ ਲੈ।
ਦੇ ਦੇ।
ਇੱਧਰ ਵੇਖੋ ਹਾਂ।
ਹੂੰ
ਬੀਬੀ ਨੇ ਵੀ ਆਖਿਆ, ਖੈਰ ਬੀਬੀ ਨੂੰ ਪਹਿਲਾਂ ਕਹਿਤਾ ਸੀ, ਮੈਨੂੰ ਡਾਕਟਰ ਨੇ ਵੀ ਕਹਿਤਾ, ਬੀਬੀ ਨੇ ਵੀ ਕਹਿਤਾ, ਤੇ ਫੇਰ ਉਹ ਲੋਕਾਂ ਨੂੰ ਵੰਡਣਾ ਪਿਆ ਵੀ ਅੱਧਾ ਪੋਹਾ ਪੀ ਲੈ, ਨਹੀਂ ਤੇ ਮਰ ਜੂਗਾ।
ਇਹ ਸਾਡੇ ਬੀਬੀ ਹੁਣੇ ਇੰਡੀਆ ਤੋਂ ਆਏ ਨੇ।
ਠੀਕ ਆ, ਚੱਲ ਭੈਣ ਮਾਰੋ।
ਹਾਂ ਆਹ
ਉਹ ਵੀਰ ਜੀ ਬੈਠਾ, ਤੇਰਾ ਫੋਨ ਕਿੱਥੇ ਆ?
ਖਿੱਚੀ ਮਨਜਿੰਦਰ, ਆਹੋ ਖਿੱਚੀ ਖਿੱਚੀ, ਅਵੇ ਦੋਨਾਂ ਦੀ ਖਿੱਚੀ, ਦੋਨਾਂ ਦੀ ਖਿੱਚੀ ਖਿੱਚੀ।
ਦੋਵਾਂ ਦੇ ਦੋਵਾਂ ਦੇ
ਹਾਂ, ਕਿੱਡੀ ਸੋਹਣੀ ਫੋਟੋ ਆਊਗੀ ਦੋਨਾਂ ਦੀ।
ਫੋਟੋ ਕਰਾ ਲਓ ਇੱਥੇ ਬਹਿ ਕੇ। ਕਿਵੇਂ ਕਰਾਉਣਾ ਹੁਣ?
ਨਹੀਂ, ਆਏ ਖੜ, ਆਏ ਖੜ।
ਐਂ ਕਰਕੇ ਇੱਥੇ ਬਹਿ ਕੇ ਫੋਟੋ ਕਰਾ ਲਓ ਵੀਰੇ ਨਾਲ।
ਰਾਜਾ ਅੱਜ ਐਤਵਾਰ ਹੈ ਨਾ, ਅ- ਅਗਲੇ।
ਹਾਂ ਬਾਈ,
ਨਹੀਂ ਕਰੋ, ਉਧਰ ਵੇਖੋ, ਆਵਾਜ਼ ਵੀ ਮਾਰੋ ਨਾ ਨਾਲ।
ਚਾਚਾ ਜੀ ਵੱਲੀ ਵੇਖੋ, ਚਾਚੂ ਵੱਲੀ ਵੇਖੋ, ਚਾਚੂ ਵੱਲੀ। ਹਾਂ, ਲੈ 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 ਲੈ, ਪ੍ਰਨਾਜ ਨੇ ਤਾਂ ਉਂਗਲਾਂ ਵੀ ਖੜੀਆਂ ਕੀਤੀਆਂ।
ਹੈਲੋ ਹੈਲੋ ਹੈਲੋ।
ਕਿੱਡੇ ਸੋਹਣੇ ਬੈਠੇ ਆ ਭੈਣ ਭਰਾ।
ਉਹ ਉੱਠ ਤਾਂ ਨਹੀਂ ਰਿਹਾ ਕਿ ਪਰ ਉਹ ਠੀਕ ਹੋ ਕੇ ਬਹਿਣ ਲੱਗਾ, ਪਰ ਨਾਲ ਛਾਲ ਮਾਰ ਕੇ ਬਹਿ ਗਿਆ ਉਦੋਂ ਤਾਂ।
ਹਾਂ। ਕਹਿੰਦਾ ਯਾਰ ਬਸ ਕਰ ਜੋ, ਬਸ ਕਰ ਜੋ, ਬਹੁਤ ਹੋ ਗਈਆਂ, ਐਂ ਕਹਿ ਰਿਹਾ।
ਉਹਨੂੰ ਪਤਾ ਮੇਰੀ ਚੇਅਰ ਮਲੱਕੀ ਜਾਣੀ, ਤਾਂ ਨਹੀਂ ਉੱਠ
ਲੈ
ਇਹ ਇਹਦੇ
ਰਿਹਾ ਉਹ।
ਇਹ ਅ, ਡਿੱਗ ਪੈਣਾ ਜਸਪੀ, ਫੜ।
ਉੱਠ ਉੱਠ ਖੜ।
ਫੜੋ ਫੜੋ।
ਇਹ ਬੜਾ ਖਰਾਬ ਬੰਦਾ। ਲੈ
ਉਹ ਸੌਰੀ।
ਅੰਗੂਠਾ ਪਾ ਲਿਆ ਹੁਣ।
ਡੈਡੀ ਨੂੰ ਪਵਨ ਨੇ ਹਾਸੇ ਨਾਲ ਕਹਿਤਾ, ਡੈਡੀ ਉੱਥੇ ਪੱਕਾ ਹੋ ਗਿਆ। ਪਵਨ ਦਾ ਹਰੇਕ
ਆ ਗਿਆ।
ਕਦੀ ਕਿਹੜੇ ਪਾਇਆ ਹੋਇਆ।
ਮੈਂ ਵੇਚ।
ਹਾਂ। ਵੇਖ ਤਾਂ ਸਹੀ। ਆਹ ਚੱਕ ਸੜਤੀਆਂ ਸਾਰੀਆਂ ਦੀਦੀ ਦੀਆਂ ਪਕੌੜੀਆਂ।
ਪਰਿਨਾਸ,
ਹੈ
ਵੀਰੇ ਨੂੰ ਬਾਲੋ।
ਲੈ ਲੈ ਲੈ।
ਜਵਾਕਾਂ ਦੀ ਰੌਣਕ।
ਹਾਂ,
ਹਾਂ
ਅੱਜ
ਦੇਂਗੜ ਦੇਂਗੜ ਹੋਈ ਕਹਿੰਦੀ ਆ।
ਹਾਂ, ਡਿੰਗਰ ਡਿੰਗਰ ਹੋਈ ਜਾਂਦੀ ਆ।
ਹਾਂ,
ਪਰੀਨਾਜ ਨੂੰ ਕੁੱਟਿਆ, ਪਰੀਨਾਜ ਬੜਾ ਰੋਈ ਅੱਜ, ਡਿੰਗੜ ਡਿੰਗੜ ਹੋਈ। ਹਾਂ, ਉਹ ਵੀ ਨੱਚਦਾ।
ਵਿਰਾਜ, ਤੂੰ ਵੀ ਕਰਦੇ ਦਿੰਗੜ ਦਿੰਗੜ ਦਾ। ਹਾਂ ਹਾਂ।
ਗਿੱਧਾ ਪਾ ਦੇ ਵਿਰਾਜ।
ਗਿੱਧਾ ਪਾ ਦੇ, ਦੀਦੀ ਨੱਚਦੀ ਆ, ਗਿੱਧਾ ਪਾ ਦੇ।
ਗਿੱਧਾ ਪਾਓ, ਗਿੱਧਾ। ਡਿੰਗ ਡਿੰਗ।
ਪੂਰਾ ਚੰਬਲਿਆ ਪਿਆ ਵੀ ਮੈਂ ਵਿੱਚ ਵੜਿਆ ਬੈਠਾ।
ਹਾਂ।
ਹੂੰ ਹੈ ਹੂੰ ਆਉਂਦੀ।
ਉਹਨੂੰ ਟੋਕਾ ਮਾਰਦਾ ਵੀ ਬਸ ਕਰ ਜਾ। ਓਏ ਗੁੱਸੇ 'ਚ।
ਸਬਜ਼ੀ ਬਣਾਈ ਹੋਈ।